ਗੁਰੂ ਚੇਲੇ ਦਾ ਰਿਸ਼ਤਾ ਹੋਇਆ ਤਾਰ-ਤਾਰ 22 ਸਾਲਾ ਚੇਲੇ ਨੇ ਕੀਤਾ ਬਜ਼ੁਰਗ ਗੁਰੂ ਦਾ ਕਤਲ ਦਮਦਮੀ ਟਕਸਾਲ ਦੇ 13ਵੇਂ ਮੁਖੀ ਸੰਤ ਕਰਤਾਰ ਸਿੰਘ ਖਾਲਸਾ ਪਿੰਡਰਾਵਾਲਿਆਂ ਦੇ ਪਤੀਜੇ ਅਤੇ ਸੰਤ ਸਮਾਜ ਦੇ ਮੁਖ ਬੁਲਾਰੇ ਭਾਈ ਬਲਵਿੰਦਰ ਸਿੰਘ ਖਾਲਸਾ ਦਾ ਬਟਾਲਾ ਪੁਲਿਸ ਅਧੀਨ ਪੈਂਦੇ ਕਸਬਾ ਕੁਮਾਨ ਦੇ ਨਜ਼ਦੀਕ ਗੁਰਦੁਆਰਾ ਗੁਰੂ ਅਮਰਦਾਸ ਸਾਹਿਬ ਜੀ ਅਠਵਾਲ ਪੁਲ ਤੇ ਬੀਤੀ ਰਾਤ ਨਾਲ ਰਹਿੰਦੇ 22 ਸਾਲਾ ਨੌਜਵਾਨ ਰਮਨਜੀਤ ਸਿੰਘ ਨੇ ਹੀ ਕਤਲ ਕਰ ਦਿੱਤਾ ਪ੍ਰੀਵਾਰਿਕ ਮੈਂਬਰ ਅਤੇ ਇਲਾਕਾ ਨਿਵਾਸੀ ਪੁਲਿਸ ਪ੍ਰਸ਼ਾਸਨ ਕੋਲੋਂ ਕਰ ਰਹੇ ਹਨ ਇਨਸਾਫ ਦੀ ਮੰਗ ਕਿਹਾ ਚੇਲੇ ਨੇ ਕੀਤਾ ਵਿਸ਼ਵਾਸ اشکاٹ اونہ کہیا کہ لگدا ہے کسی نے کروایا ہے قتل جانچ باریکی نال ہونی چاہیے دی دوسرے پاسے پولیس بلو فرار چیلے خلاف کیس درج کر دے ہوئے اگلی جانچ शुरू شروع مہارے تے ساڈے گردے تے بہت زیادہ نقصان ਇਹ 15-20 ਮਿੰਟ ਦੇ ਵਿੱਚ ਹੀ ਆ ਗਏ। ਸਵਾਸ ਹੈ ਨਹੀਂ, ਸਵਾਸ ਆ ਬੜੀ। ਇਹ ਖੰਜਰ ਜਾਂਦਾ ਜੀ। ਇੱਕ ਬੇਟ ਲੈ ਗਿਆ ਜੀ ਕੋ ਮਾਇਆ ਉਹਨਾਂ ਦੀ ਲੈ ਗਿਆ ਜੀ। ਇਹ ਪ੍ਰਸ਼ਾਸਨ ਦੇ ਅਪੀਲ ਕਰਦੇ ਆਂ ਜੀ ਮਹਾਰਾਜ ਇਹਦਾ ਸਾਨੂੰ ਨਿਸ਼ਾਨ ਮਿਲਣਾ ਚਾਹੀਦਾ ਜੀ। ਕਿਹੜੇ 17-18 ਚੱਲਦੀ ਜਾਂਦੀ ਹੈ। ਇੱਕ ਆਧਿਆਰੀਏ ਦਾ ਜੀ। ਕਦੀ ਆਈ ਨਾ ਕਦੀ ਚੱਲ ਜਾਂਦਾ ਜੀ। ਸੱਚ ਮੇਰੇ ਖਿਆਲ ਪੱਕਾ ਨਹੀਂ ਸੀ ਰਿੰਦਾ ਜੋ ਮੈਨੂੰ ਇੱਥੇ ਦੱਸਿਆ ਇਹਨਾਂ ਨੇ ਉਹ ਕਦੇ-ਕਦੇ ਹੀ ਇੱਥੇ ਨਾਲ ਆਉਂਦਾ ਸੀ ਤੇ ਉਹ ਰਹਿੰਦਾ ਸੀ ਜਿਦਾਂ ਅੱਜ ਕੱਲ ਰਾਤੀ ਮੈਨੂੰ ਮੁੰਡਿਆਂ ਨੇ ਦੱਸਿਆ ਨੇ ਅਮਰਪਾਲ ਨੇ ਤੇ ਉਹ ਕੱਲ੍ਹ ਗਰਾਈ ਵੀ ਕਰਾਉਂਦਾ ਰਿਹਾ ਨਾਲ ਅੱਗੇ ਵੀ ਆਣ ਕੇ ਰਹਿੰਦਾ ਰਿਹਾ ਇੱਥੇ ਸੋ ਮੈਂ ਸਮਝਦਾ ਹਾਂ ਕਿ ਕਹੇ ਨੇ ਜਦੋਂ ਕਿਹੇ ਕੋਈ ਰੜਕਦਾ ਹੋਵੇ ਕਹੇ ਦੇ ਕੋਈ ਨੇ ਕਹੇ ਕਿਸੇ ਲੈਵਲ ਤੇ ਧਾਰਮਿਕ ਹੋਵੇ ਜਾਂ ਰਾਜਨੀਤਿਕ ਹੋਵੇ ਜਾਂ ਹੋਰ ਵੀ ਕਈ ਕਰਨ ਹੋ ਸਕਦੇ ਆ ਤੇ ਉਹ ਫਿਰ ਨਾਲ ਤੇ ਬੰਦੇ ਨੂੰ ਖਰੀਦ ਕੇ ਉਹਨੂੰ ਬਰਵਾ ਦਿੰਦੇ ਹੁੰਦੇ ਆ ਮਨ ਦੇ ਕਿਸੇ ਸਾਜ਼ਿਸ਼ ਦੇ ਚਾਹਤ ਮੇਰੇ ਮੈ ਮੈਨੂੰ 100% ਲੱਗਦਾ ਕਿ ਮੇਰਾ ਬੜਾ ਤਜਰਬਾ ਕਿ ਕਿ ਨਿੱਕੀ ਮੋਟੀ ਗੱਲ ਤੋਂ ਕੋ ਕਿਸੇ ਨੂੰ ਮਾਰ ਨਹੀਂ ਹੁੰਦਾ ਲekin ਮੋਟੀ ਗੱਲ ਤੋਂ ਨਹੀਂ ਕੋ ਕਿਸੇ ਨੂੰ ਮਾਰਦਾ ਰੁਕੋ ਇੱਕ ਦੂਜੇ ਨਾਲ ਬੜੀ ਮੋਟੀ ਗੱਲਾਂ ਰੋਜ਼ ਹੀ ਹੁੰਦੀਆਂ ਨੇ ਤੇ ਅੱਜ ਕੱਲ ਚਲੋ ਇਹ ਵੀ ਗੱਲ ਹੈਗੀ ਆ ਕਿਸੇ ਨੂੰ ਆ ਰਾਹ ਨਾ ਉਹਨਾਂ ਦੇ ਉਹ ਸੜਕ ਤੋਂ ਉਹ ਵੀ ਡੇਲੇ ਕਰ ਕਰ ਵੇਖੀ ਜਾਂਦਾ ਮੈਨੂੰ ਰਾਹ ਨਹੀਂ ਦਿੱਤਾ ਪੇਸ਼ੈਂਸ ਖਤਮ ਹੋ ਗਿਆ ਅਰਥਾ ਕਿ ਨੌਜਵਾਨੀ ਦੀ ਵਿਸ਼ਵਾਸ ਦਾ ਵੀ ਕਹਾਣੀ ਕਿੱਦਾਂ ਕਿਤੇ ਹੋਇਆ ਕੋਈ ਵਿਸ਼ਵਾਸ ਤੇ ਜਨਾਲ ਦਾ ਹੀ ਮਾਰਦੇ ਜਨਾਲ ਦਾ ਬੰਦਾ ਹੀ ਮਾਰਦੇ ਦੇ ਦੋਪੱਟਾ ਹੋਰ ਬੇਵਿਸ਼ਵਾਸੀ ਕਿ ਹੋ ਸਕਦਾ ਮੈਂ ਸਮਝਦਾ ਹੈ ਕਿ ਇਹ ਜਿਹੜੇ ਰਿਸ਼ਤਾ ਨਾਲ ਰਹਿ ਕੇ ਨਾਲ ਗੜਬਈ ਰਹਿ ਕੇ ਜਾਂ ਸੇਵਾਦਾਰ ਰਹਿ ਕੇ ਕੋਈ ਮਾਰਨੇ ਤੇ ਇਹ ਦੋਪੱਟਾ ਹੋਰ ਵਿਸ਼ਵਾਸ ਘੱਟ ਕੀ ਹੋ ਸਕਦਾ ਮਨ ਕਰਦਾ ਕਿ ਚੰਗੀ ਦਾ ਜਾਂਚ ਹੋਵੇ ਇਸ ਗੱਲ ਦੀ ਮੈਂ ਬਿਲਕੁਲ ਪੁਲਿਸ ਆਪ ਸachsen ਤੋਂ ਮੰਨ ਕਰਦਾ ਕਿ ਉਹ ਜਨਾਚਰ ਫੜੋਗੇ ਨਾ ਉਹਨਾਂ ਕਰਹੀਂ ਸਸਕਾਰ ਨਿਕਾ ਕਰਦਾ ਕਿ ਬੰਦਿਆ ਦਾ ਤਾਂ ਪਤਾ ਹੀ ਆ ਬੰਦਾ ਤਾਂ ਚਾਹ ਵਿੱਚ ਕਈ ਰ ਹੁੰਦਾ ਹੈ ਪਤਾ ਨਹੀਂ ਲੱਗਦਾ ਵੀ ਫਲਾਣਾ ਮਰ ਗਿਆ ਫਲਾਣਾ ਮਰ ਗਿਆ ਉਹ ਤਰ੍ਹਾਂ ਪੁਲਿਸ ਦੇ ਜੋ ਹੁਣ ਤੱਕ ਦੀ ਕਾਰਵਾਈ ਕੀਤੀ ਉਹ ਸੈਟੀਸਫੈਕਟਰੀ ਹੈਗੀ ਜੋ ਮੈਨੂੰ ਇਹਨਾਂ ਦੱਸਿਆ ਉਹ ਗਰਾਤ ਹੀ ਇੱਥੇ ਆਣ ਕੇ ਬੈਠੇ ਰਹਾ ਤੇ ਉਹ ਉਹ ਇਹ ਨਹੀਂ ਕਿ ਕੋਈ ਪੁਲਿਸ ਦੀ ਕੋ ਟਿਲ ਨਹੀਂ ਗਈ ਪਰ ਇਹਦੇ باوجود ਵੀ ਅਸੀਂ ਉਹਦੀ ਪੁੱਢਾਈ ਤੱਕ ਜਾਣਾ ਚਾਹੁੰਦੇ ਆਂ ਵੀ ਉਹਨੂੰ ਮਾਰਿਆ ਤੇ ਮਾਰਿਆ ਕਿ ਉਹਨਾਂ ਤੋਂ ਕੋਈ ਰੰਜਿਸ਼ ਆਖਦਾ ਉਹਨਾਂ ਨਾਲ ਜਾਂ ਕੋਈ ਜਹੀ ਕੋ ਗੱਲ ਨਹੀਂ ਨਹੀਂ ਮੇਰੇ ਨਾਲ ਨੇ ਉਹਨਾਂ ਨੇ ਕੋਈ ਕਦੇ ਗੱਲ ਨਹੀਂ ਕੀਤੀ ਇਹੋ ਜੀ ਔਰ ਉੱਥੇ ਜੋ ਸੰਤਾਰਾ ਮੇਲਾ ਹੁੰਦਾ ਸੀ ਨਾ ਪੂਰੇ ਸੰਤ ਕਰਤਾਰ ਸਿੰਘ ਖਾਲਸਾ ਪਿੰਡ ਮੇਰੇ ਪਿਤਾ ਜੀ ਦਾ ਉੱਥੇ ਜਾ ਕੇ ਮੇਰੇ ਨਾਲ ਮੋਢੇ ਨਾਲ ਮੋਢਾ ਢਾ ਕੇ ਇੱਕ ਨੂੰ ਦਰਿਆ ਭਣ ਭਾਈ ਮਰੀਖਾ ਦਾ ਮੇਲਾ ਹੁੰਦਾ ਸੀ ਇਹ ਸੰਤ ਜਨ ਦਾ ਐਸਾ ਦਾ ਮੈਂ ਮਨਾਉਂਦਾ ਚਾਰ ਮੇਲੇ ਮਨਾਉਂਦਾ ਮੈਂ ਹਰ ਸਾਲ ਉੱਥੇ ਪੂਰੇ ਤੇ ਹਰ ਸਾਲ 21 ਦਿਨਾਂ ਤੁਹਾਨੂੰ ਮੈਂ ਆਖਣਾ ਵੀ ਆ ਕਿ ਇਹ ਛੋਟਾ ਮੇਲਾ ਰਹਿਣ ਦੀ ਗੱਲ ਉਹਨੇ ਕਹਣਾ ਨਹੀਂ ਲੰਗਰ ਦੀ ਸੇਵਾ ਮੈਂ ਕਰ ਦੂੰਗਾ ਤੇ ਆਪਾਂ ਭਾਈਸਬ ਮਨਾਈਆਂ ਜ਼ਰੂਰ ਕੁਰਬਾਨੀ ਬੜੀ ਹੈ ਤੁਹਾਡੇ ਪਰਿਵਾਰ ਦੀ ਠੀਕ ਹੈ ਨਾ ਇਹ ਤਾਂ ਕੌਮ ਦਾ ਫਰਜ਼ ਬਣਦਾ ਹੈ ਮਨਾਉਣ ਦਾ ਪਰ ਕਹਿੰਦਾ ਕਈ ਰੱਬ ਭੁੱਲ ਜਾਂਦੇ ਆ ਲੋਕ ਮੈਂ ਸਮਝਦਾ ਮੇਰੀ ਸਜੀ ਬਾਪ ਜਨ ਵਾਲੀ ਗੱਲ ਹੋਈ ਆ ਪਰ ਹਾ ਜੇ ਭਰਾ ਹੀ ਮਾਰਿਆ ਜਾਵੇ ਤੇ ਦੁਨੀੀ ਤੱਕੀ ਹੈ ਅਫਸੋਸ ਦੀ ਗੱਲ ਹੋ ਰੋਸੀ ਭਰਾ ਹੀ ਮਰਦਾ